ਅੱਜ ਜਿਸ ਸਟੋਰੀ ਬਾਰੇ ਆਪਾਂ ਗੱਲਬਾਤ ਕਰਨ ਲੱਗੇ ਹਾਂ, ਇਹ ਜਿਹੜੀਆਂ ਮੈਂ ਸਟੋਰੀਆਂ ਡੇਲੀ ਸੁਣਾ ਰਿਹਾ ਤੁਹਾਨੂੰ, ਜਿਹੜੀਆਂ ਕਿ ਕਤਲਾਂ ਦੀਆਂ ਕ੍ਰਾਈਮ ਸਟੋਰੀਆਂ ਨੇ, ਅਪਰਾਧੀਆਂ ਦੀਆਂ ਗੱਲਾਂ ਨੇ, ਇਹ ਜਿਹੜੀ ਹੈ ਅੱਜ ਸਟੋਰੀ ਸੁਣਾਉਣ ਲੱਗਿਆ, ਇਹ ਸਭ ਤੋਂ ਵੱਖ ਹੈ। ਉਹ ਘਟਨਾਵਾਂ ਨੇ, ਇਹ ਇੱਕ ਸਟੋਰੀ ਹੈ, ਬਹੁਤ ਪੋਜ਼ਿਟਿਵ ਸਟੋਰੀ ਹੈ। ਜੇ ਆਪਾਂ ਇਹਨੂੰ ਧਿਆਨ ਨਾਲ ਸੁਣੀਏ ਤਾਂ ਆਪਣੇ ਰਿਸ਼ਤਿਆਂ ਦੇ ਵਿੱਚ ਬਹੁਤ ਪਿਆਰ ਜਿਹੜਾ ਬਣਿਆ ਰਹਿ ਸਕਦਾ, ਆਪਾਂ ਰਿਸ਼ਤਿਆਂ ਨੂੰ ਸਮਝ ਸਕਦੇ ਹਾਂ। ਜਦੋਂ ਇਹ ਸਟੋਰੀ ਮੈਂ ਪੜ੍ਹੀ ਤਾਂ ਬਹੁਤ ਵਧੀਆ ਲੱਗੀ। ਅਖੀਰ ਦੇ ਵਿੱਚ ਜਾ ਕੇ ਅੱਖਾਂ ਦੇ ਵਿੱਚ ਜਿਹੜੇ ਅੱਥਰੂ ਆਉਣੇ ਬਹੁਤ ਜ਼ਰੂਰੀ ਨੇ, ਪਰ ਜਿਹੜੀ ਐਂਡਿੰਗ ਹੁੰਦੀ ਆ ਉਹ ਹੈਪੀ ਐਂਡਿੰਗ ਹੁੰਦੀ ਹੈ ਇਹਦੇ ਵਿੱਚ। ਇਹ ਸਭ ਤੋਂ ਵੱਖ ਤੇ ਇੱਕ ਪੋਜ਼ਿਟਿਵ ਸਟੋਰੀ ਹੈ। ਇਹ ਸਟੋਰੀ ਦੀ ਗੱਲਬਾਤ ਕਰੀਏ ਤੇ ਇਹ ਦੋ ਲੋਕਾਂ ਦੀ ਸਟੋਰੀ ਹੁੰਦੀ ਹੈ। ਇੱਕ ਇਹਦੇ ਵਿੱਚ ਹੈ ਪੂਜਾ ਚੌਧਰੀ, ਜਿਹੜੀ ਕਿ ਪਟਨਾ ਦੀ ਰਹਿਣ ਵਾਲੀ ਹੈ, ਪੜ੍ਹੀ ਲਿਖੀ ਲੜਕੀ ਹੈ। ਇਹਦੇ ਜਿਹੜੇ ਪਿਤਾ ਹੁੰਦੇ ਨੇ ਉਹ ਕੋਲ ਇੰਡੀਆ ਦੇ ਵਿੱਚ ਕੰਮ ਕਰਦੇ ਨੇ। ਕੋਲ ਇੰਡੀਆ ਦੇ ਵਿੱਚ ਕੰਮ ਕਰਨ ਕਰਕੇ ਉਹਨਾਂ ਦੀ ਜਿਹੜੀ ਟਰਾਂਸਫਰ ਹੈ ਉਹ ਪੂਰੇ ਇੰਡੀਆ ਦੇ ਵਿੱਚ ਕਿਤੇ ਨਾ ਕਿਤੇ ਹੁੰਦੀ ਰਹਿੰਦੀ ਹੈ ਥੋੜ੍ਹੇ ਸਮੇਂ ਬਾਅਦ। ਤਾਂ ਜਿਹੜੀ ਪੂਜਾ ਹੁੰਦੀ ਹੈ ਉਹ ਵੀ ਆਪਣੇ ਮਾਤਾ ਪਿਤਾ ਦੇ ਨਾਲ ਜਿੱਥੇ ਟਰਾਂਸਫਰ ਹੁੰਦੀ ਹੈ ਉੱਥੇ ਜਾਣਾ ਹੁੰਦਾ ਉਹਨੇ ਵੀ, ਤੇ ਨਾਲ ਨਾਲ ਆਪਣੀ ਉਹ ਐਜੂਕੇਸ਼ਨ ਕਰਦੀ ਰਹਿੰਦੀ ਹੈ। ਬਹੁਤ ਪੜ੍ਹੀ ਲਿਖੀ ਲੜਕੀ ਹੁੰਦੀ ਹੈ, ਸੁੰਦਰ ਤੇ ਸਮਝਦਾਰ। ਹੁਣ ਉਹਦੀ ਉਮਰ ਹੋ ਜਾਂਦੀ ਹੈ 24-25 ਸਾਲ ਦੀ। ਜਦੋਂ 24-25 ਸਾਲ ਦੀ ਉਮਰ ਹੋ ਜਾਂਦੀ ਹੈ ਤਾਂ ਹਰੇਕ ਮਾਂ-ਬਾਪ ਨੂੰ ਫਿਕਰ ਹੁੰਦਾ ਵੀ ਹੁਣ ਇਹ ਕੁੜੀ ਦਾ ਵਿਆਹ ਕੀਤਾ ਜਾਏ ਕਿਤੇ, ਤਾਂ ਘਰ ਲੱਭਣਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਦੀ ਸ਼ਰਤ ਹੁੰਦੀ ਹੈ ਵੀ ਜਿਹੜੀ ਮੈਰਿਜ ਹੋਏਗੀ ਅਰੇਂਜ ਮੈਰਿਜ ਹੋਏਗੀ। ਤੇ ਜਿਹੜੀ ਪੂਜਾ ਹੁੰਦੀ ਹੈ ਉਹਦੀ ਜ਼ਿੰਦਗੀ ਦੇ ਵਿੱਚ ਵੀ ਕੋਈ ਨਹੀਂ ਹੁੰਦਾ, ਕੋਈ ਉਸ ਐਸਾ ਜ਼ਿੰਦਗੀ ਦਾ ਪਾਰਟ ਨਹੀਂ ਹੁੰਦਾ, ਤਾਂ ਆਪਣੀ ਮਾਂ-ਬਾਪ ਦੇ ਕਹੇ ਦੇ ਵਿੱਚ ਹੁੰਦੀ ਹੈ। ਇਹ ਗੱਲ ਆ 2012 ਦੀ। ਹੁਣ 2012 ਦੇ ਵਿੱਚ ਸਾਰੇ ਐਪ ਵਗੈਰਾ ਬਹੁਤ ਐਪ ਜਿਹੜੇ ਆ ਚੁੱਕੇ ਸੀ, ਮੋਬਾਈਲ ਸਾਰਾ ਕੁਝ ਸੀ। ਤੇ ਹੁਣ ਐਪ ਜਿਹੜੇ ਮੈਟਰੀਮੋਨੀਅਲ ਐਪ ਹੁੰਦੇ ਨੇ, ਇਹਨਾਂ ਦੇ ਉੱਤੇ ਜਿਹੜੇ ਪੂਜਾ ਦਾ ਬਾਇਓਡਾਟਾ ਪਾਇਆ ਜਾਂਦਾ, ਕਿਉਂਕਿ ਪੜ੍ਹੀ ਲਿਖੀ ਸੀ, ਸੁੰਦਰ ਸੀ, ਖੂਬਸੂਰਤ ਸੀ, ਸਮਝਦਾਰ ਸੀ। ਤੇ ਜਦੋਂ ਬਾਇਓਡਾਟਾ ਹੁਣ ਜਾਂਦਾ ਅੱਗੇ ਤਾਂ ਇੱਕ ਯੂਪੀ ਦੇ ਵਿੱਚ ਰਹਿਣ ਵਾਲਾ ਜਿਹੜਾ ਹੁੰਦਾ ਵਿਨੇ ਜੈਸਵਾਲ, ਯੂਪੀ ਦਾ ਜ਼ਿਲ੍ਹਾ ਜੌਨਪੁਰ, ਉੱਥੇ ਰਹਿੰਦਾ ਹੁੰਦਾ ਵਿਨੇ ਜੈਸਵਾਲ। ਉਹ ਵੀ ਬਹੁਤ ਪੜ੍ਹਿਆ ਲਿਖਿਆ ਹੁੰਦਾ ਤੇ SAIL Steel Authority of India ਦੇ ਵਿੱਚ ਕੰਮ ਕਰਦਾ ਹੁੰਦਾ, ਬਹੁਤ ਵਧੀਆ ਪੋਸਟ ਤੇ ਹੁੰਦਾ। ਤੇ ਜਦੋਂ ਬਾਇਓਡਾਟਾ ਦੇਖਦਾ ਉਹਨੂੰ ਇਹ ਬਾਇਓਡਾਟਾ ਬਹੁਤ ਪਸੰਦ ਆਉਂਦਾ, ਕਿਉਂਕਿ ਉਹਦੀ ਵੀ ਉਮਰ ਹੁਣ ਵਿਆਹ ਦੀ ਸੀ ਤੇ ਘਰ ਦੇ ਉਹਦਾ ਵੀ ਵਿਆਹ ਕਰਨਾ ਚਾਹੁੰਦੇ ਸੀ। ਹੁਣ ਜਦੋਂ ਬਾਇਓਡਾਟਾ ਦੇਖਿਆ ਜਾਂਦਾ ਤਾਂ ਘਰਦਿਆਂ ਨੂੰ ਵੀ ਬਾਇਓਡਾਟਾ ਬਹੁਤ ਪਸੰਦ ਆਉਂਦਾ। ਜਿਵੇਂ ਦੀ ਉਹਨਾਂ ਨੂੰ ਕੁੜੀ ਚਾਹੀਦੀ ਸੀ, ਜਿਵੇਂ ਦੀ ਵਿਨੇ ਜੈਸਵਾਲ ਨੂੰ ਲੜਕੀ ਚਾਹੀਦੀ ਸੀ, ਉਵੇਂ ਦੀ ਉਹ ਲੜਕੀ ਹੁੰਦੀ ਹੈ ਪੂਜਾ ਚੌਧਰੀ। ਹੁਣ ਇਹਨਾਂ ਵੱਲੋਂ ਪਹਿਲ ਕੀਤੀ ਜਾਂਦੀ ਹੈ। ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਪੂਜਾ ਚੌਧਰੀ ਦੇ ਘਰਦਿਆਂ ਦੇ ਨਾਲ, ਤਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਵਿਨੇ ਜੈਸਵਾਲ ਦਾ, ਤਾਂ ਉਹਨਾਂ ਨੂੰ ਵੀ ਪਰਿਵਾਰ ਵੀ ਵਧੀਆ ਲੱਗਦਾ ਤੇ ਲੜਕਾ ਵੀ ਵਧੀਆ ਲੱਗਦਾ ਤੇ ਵਧੀਆ ਜੌਬ ਤੇ ਹੁੰਦਾ।
ਫਿਰ ਗੱਲ ਅੱਗੇ ਚੱਲਦੀ ਹੈ ਤੇ ਦਸੰਬਰ 2012 ਦੇ ਵਿੱਚ ਇਹਨਾਂ ਦਾ ਵਿਆਹ ਹੋ ਜਾਂਦਾ। ਹੁਣ ਵਿਆਹ ਤੋਂ ਬਾਅਦ ਜਿਹੜੀ ਪੂਜਾ ਉਹ ਵਿਨੇ ਦੇ ਘਰ ਆਉਂਦੀ ਹੈ। ਘਰ ਦੇ ਵਿੱਚ ਬਹੁਤ ਰੌਣਕ ਹੁੰਦੀ ਹੈ। ਵਿਨੇ ਜੈਸਵਾਲ ਦੇ ਭਰਾ, ਭੈਣਾਂ, ਮਾਂ ਬਾਪ, ਬਹੁਤ ਵੱਡਾ ਪਰਿਵਾਰ ਹੁੰਦਾ। ਤਾਂ ਪੂਜਾ ਜਿਹੜੀ ਹੁੰਦੀ ਹੈ ਬਹੁਤ ਖੁਸ਼ ਹੁੰਦੀ ਹੈ ਉੱਥੇ ਤੇ ਉੱਥੇ ਰਹਿੰਦੀ ਹੈ। ਕੁਝ ਸਮੇਂ ਰਹਿਣ ਤੋਂ ਬਾਅਦ ਫਿਰ ਜਿਹੜੀ ਜੌਬ ਦੇ ਸਿਲਸਿਲੇ ਦੇ ਵਿੱਚ ਪੂਜਾ ਤੇ ਵਿਨੇ ਇਹਨਾਂ ਨੂੰ ਗਾਜ਼ੀਆਬਾਦ ਜਾਣਾ ਪੈਂਦਾ। ਇਹ ਫਿਰ ਉੱਥੋਂ ਗਾਜ਼ੀਆਬਾਦ ਸ਼ਿਫਟ ਹੋ ਜਾਂਦੇ ਨੇ ਦੋਨੋਂ ਜਣੇ। ਹੁਣ ਪੂਰੇ ਪਰਿਵਾਰ ਚੋਂ ਵਿਛੜ ਕੇ ਇਹ ਸਿਰਫ ਉੱਥੇ ਦੋ ਜਣੇ ਹੁੰਦੇ ਨੇ ਗਾਜ਼ੀਆਬਾਦ ਦੇ ਵਿੱਚ, ਕਿਉਂਕਿ ਉੱਥੇ ਜੌਬ ਹੁੰਦੀ ਹੈ ਵਿਨੇ ਜੈਸਵਾਲ ਦੀ। ਜਦੋਂ ਉੱਥੇ ਸ਼ਿਫਟ ਹੁੰਦੇ ਨੇ ਤਾਂ ਇਹਨਾਂ ਦੇ ਵਿੱਚ ਥੋੜ੍ਹੀ ਬਹੁਤ ਤਕਰਾਰਬਾਜ਼ੀ ਜਿਹੜੀ ਹੋਣ ਲੱਗ ਜਾਂਦੀ ਹੈ। ਹੁਣ ਤਕਰਾਰਬਾਜ਼ੀ ਜਦੋਂ ਹੁੰਦੀ ਹੈ ਤੇ ਵਿਆਹ ਨੂੰ ਹਜੇ 6 ਮਹੀਨੇ ਹੋਏ ਹੁੰਦੇ ਨੇ, ਕਿਉਂਕਿ ਪਹਿਲਾਂ ਪਰਿਵਾਰ ਦੇ ਵਿੱਚ ਸੀ, ਪਰਿਵਾਰ ਦੇ ਵਿੱਚ ਨਹੀਂ ਕਈ ਵਾਰ ਪਤਾ ਲੱਗਦਾ ਜਿਹੜਾ ਹਾਸੇ ਖੇਡੇ ਦਾ ਮਾਹੌਲ ਹੁੰਦਾ। ਤੇ ਹੁਣ ਜਦੋਂ ਇਕੱਲੇ ਹੁੰਦੇ ਨੇ, ਉਹਨੇ ਜੌਬ ਤੇ ਜਾਣਾ ਹੁੰਦਾ, ਪੂਜਾ ਘਰ ਹੁੰਦੀ ਹੈ, ਤੇ ਇਹਨਾਂ ਨੂੰ ਹੌਲੀ ਹੌਲੀ ਲੱਗਣ ਲੱਗ ਜਾਂਦਾ ਵੀ ਸਾਡੇ ਜਿਹੜੇ ਸੁਭਾਅ ਨੇ, ਸਾਡੇ ਵਿੱਚ ਬਹੁਤ ਵੱਡਾ ਇੱਕ ਅੰਤਰ ਹੈ, ਸੁਭਾਅ ਵੱਖੋ ਵੱਖ ਨੇ। ਹੁਣ ਇਹ ਹਰੇਕ ਰਿਸ਼ਤੇ ਦੇ ਵਿੱਚ ਹੀ ਹੁੰਦਾ ਵੀ ਹੋ ਸਕਦਾ ਕਿਸੇ ਨੂੰ ਲਾਲ ਰੰਗ ਪਸੰਦ ਹੈ ਤੇ ਦੂਜੇ ਨੂੰ ਪੀਲਾ ਪਸੰਦ ਹੈ, ਕਿਸੇ ਨੂੰ ਕੁਛ ਖਾਣਾ ਪਸੰਦ ਹੈ, ਦੂਜੇ ਨੂੰ ਉਹ ਨਹੀਂ ਚੀਜ਼ ਪਸੰਦ। ਤੇ ਹੁਣ ਜਿਹੜੇ ਹੌਲੀ ਹੌਲੀ ਜੇ ਤਕਰਾਰ ਵੱਧਦੇ ਸ਼ੁਰੂ ਹੋ ਜਾਂਦੇ ਨੇ, ਇਹਨਾਂ ਦਾ ਮਨ ਮੁਟਾਵ ਹੋਣ ਲੱਗ ਜਾਂਦਾ ਹੈ ਆਪਸ ਦੇ ਵਿੱਚ। ਜਦੋਂ ਤਕਰਾਰ ਵੱਧਦੀ ਹੈ ਤਾਂ ਵੱਧਦੀ ਵੱਧਦੀ ਉਹ ਫਿਰ ਜ਼ਿਆਦਾ ਜਦੋਂ ਵੱਧਦੀ ਹੈ ਤਾਂ ਫਿਰ ਫੈਸਲਾ ਕਰਦੇ ਨੇ ਤਲਾਕ ਲੈਣ ਦਾ। ਇਹ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਚਲਾ ਜਾਂਦਾ ਇਹਨਾਂ ਦਾ। ਕੋਰਟ ਦੇ ਵਿੱਚ ਕੇਸ ਚੱਲਦਾ, ਇਹਨਾਂ ਦੀਆਂ ਲੜਾਈਆਂ ਹੁੰਦੀਆਂ ਨੇ, ਪਰ ਲੜਾਈ ਇਸ ਤਰੀਕੇ ਦੀ ਹੁੰਦੀ ਹੈ ਵੀ ਕਦੇ ਵੀ ਇਹਨਾਂ ਨੇ ਇੱਕ ਦੂਜੇ ਨੂੰ ਬਹੁਤਾ ਗਲਤ ਨਹੀਂ ਬੋਲਿਆ। ਵਿਨੇ ਜੈਸਵਾਲ ਨੇ ਵੀ ਕਦੇ ਨਾ ਤਾਂ ਪੂਜਾ ਤੇ ਹੱਥ ਚੱਕਿਆ ਤੇ ਨਾ ਹੀ ਉਹਨੂੰ ਕਦੇ ਗਾਲ ਕੱਢੀ। ਤੇ ਜਿਹੜੀ ਪੂਜਾ ਸੀ ਉਹ ਵੀ ਇੱਕ ਤਮੀਜ਼ ਦੇ ਅੰਦਰ ਹੀ ਉਹਦੇ ਨਾਲ ਤਕਰਾਰ ਕੀਤੀ, ਕਦੇ ਵੀ ਉਹਨੇ ਵੀ ਗਲਤ ਨਹੀਂ ਬੋਲਿਆ, ਕਦੇ ਮਾਂ ਬਾਪ ਜਾਂ ਕਿਸੇ ਤਰੀਕੇ ਦਾ ਜਿਵੇਂ ਲੜਾਈ ਦੇ ਵਿੱਚ ਮਿਹਣੇ ਮਾਰੇ ਜਾਂਦੇ ਨੇ, ਐਸੀ ਗੱਲ ਉਹਨੇ ਵੀ ਕਦੇ ਨਹੀਂ ਕੀਤੀ। ਬਸ ਇੱਕ ਹਿਸਾਬ ਲਾ ਲਓ ਵੀ ਥੋੜ੍ਹਾ ਬਹੁਤ ਇਹਨਾਂ ਦਾ ਮਨ ਮੁਟਾਵ ਜਿਹੜਾ ਸੀ ਉਹ ਇੱਕ ਦਾਇਰੇ ਦੇ ਅੰਦਰ ਸੀਮਿਤ ਸੀ, ਬਹੁਤ ਤਮੀਜ਼ ਵਾਲਾ। ਹੁਣ ਕੇਸ ਚੱਲਦਾ ਕੋਰਟ ਦੇ ਵਿੱਚ, ਕਿਉਂਕਿ ਇਹਨਾਂ ਨੂੰ ਲੱਗਦਾ ਵੀ ਅਸੀਂ ਇੱਕ ਦੂਜੇ ਦੇ ਨਾਲ ਖੁਸ਼ ਨਹੀਂ ਰਹਿ ਸਕਦੇ, ਅਸੀਂ ਇੱਕ ਦੂਜੇ ਦੇ ਲਈ ਨਹੀਂ ਬਣੇ, ਸਾਡੇ ਦੇ ਵਿੱਚ ਜਿਹੜੇ ਬਹੁਤ ਅੰਤਰ ਹੈ, ਇੱਕ ਦੂਜੇ ਦੇ ਸੁਭਾਅ ਦੇ ਵਿੱਚ ਬਹੁਤ ਅੰਤਰ ਹੈ, ਇੱਕ ਦੂਜੇ ਦੀ ਸੋਚ ਦੇ ਵਿੱਚ ਬਹੁਤ ਅੰਤਰ ਹੈ। ਕੇਸ ਚੱਲਦਾ। ਹੁਣ ਜਿਹੜੀ ਪੂਜਾ ਹੁੰਦੀ ਹੈ ਉਹ ਆਪਣੇ ਮਾਂ-ਬਾਪ ਕੋਲ ਚਲੀ ਜਾਂਦੀ ਹੈ, ਜਿੱਥੇ ਕਿ ਪਟਨਾ ਦੇ ਵਿੱਚ ਰਹਿੰਦੇ ਹੁੰਦੇ ਨੇ, ਉਹ ਉੱਥੇ ਚਲੀ ਜਾਂਦੀ ਹੈ। ਤੇ ਜਿਹੜਾ ਵਿਨੇ ਹੁੰਦਾ ਉਹ ਗਾਜ਼ੀਆਬਾਦ ਆਪਣੀ ਜੌਬ ਕਰਦਾ। ਹੁਣ ਇਹ 2013 ਦੇ ਵਿੱਚ ਕੇਸ ਇਹਨਾਂ ਦਾ ਚੱਲਦਾ, ਫਿਰ ਕੇਸ ਇਹ ਹਾਈ ਕੋਰਟ 'ਚ ਪਹੁੰਚਦਾ, ਹਾਈ ਕੋਰਟ ਤੋਂ ਸੁਪਰੀਮ ਕੋਰਟ ਪਹੁੰਚਦਾ। ਇਹ ਕੇਸ ਇਹਨਾਂ ਦਾ ਕਾਫੀ ਲੰਬਾ ਚੱਲਦਾ।
ਪਰ ਇੱਕ ਜਿਹੜੀ ਹੈਰਾਨੀ ਦੀ ਗੱਲ ਹੁੰਦੀ ਹੈ, ਇਹ ਦੋਨੋਂ ਆਪਸ ਵਿੱਚ ਕਦੇ ਇੱਕ ਦੂਜੇ ਨੂੰ ਫੋਨ ਕਰ ਲੈਂਦੇ ਨੇ ਹਾਲ ਚਾਲ ਪੁੱਛਣ ਵਾਸਤੇ। ਕਦੇ ਜਿਹੜੀ ਪੂਜਾ ਹੁੰਦੀ ਹੈ ਉਹ ਫੋਨ ਕਰਦੀ ਹੈ ਵਿਨੇ ਨੂੰ, ਉਹਦਾ ਹਾਲ ਚਾਲ ਪੁੱਛਿਆ ਤੇ ਬਸ ਫੋਨ ਰੱਖਤਾ। ਕਈ ਵਾਰ ਵਿਨੇ ਜਿਹੜਾ ਉਹ ਫੋਨ ਕਰ ਲੈਂਦਾ। ਤੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਤੀਜਾ ਬੰਦਾ ਨਹੀਂ ਆਉਂਦਾ। ਨਾ ਤਾਂ ਜਿਹੜੀ ਪੂਜਾ ਹੁੰਦੀ ਹੈ ਉਹਦਾ ਕਿਸੇ ਪਾਸੇ ਧਿਆਨ ਹੁੰਦਾ, ਕੋਈ ਉਹਦੀ ਜ਼ਿੰਦਗੀ ਦੇ ਵਿੱਚ ਨਹੀਂ ਆਉਂਦਾ ਤੇ ਨਾ ਹੀ ਵਿਨੇ ਦਾ। ਇਹ ਕੇਸ ਚੱਲਦਾ ਰਹਿੰਦਾ। 2018 ਦੇ ਵਿੱਚ ਇਹਨਾਂ ਦਾ ਤਲਾਕ ਹੋ ਜਾਂਦਾ। ਹੁਣ 2018 ਦੇ ਵਿੱਚ ਤਲਾਕ ਹੋਣ ਤੋਂ ਬਾਅਦ ਹੁਣ ਪੂਜਾ ਦੇ ਘਰ ਦੇ ਸੋਚਦੇ ਨੇ, ਕਿਉਂਕਿ ਉਹਨਾਂ ਨੂੰ ਚਿੰਤਾ ਹੁੰਦੀ ਹੈ ਵੀ ਕੁੜੀ ਦਾ ਵਿਆਹ ਕੀਤਾ, ਬਹੁਤ ਖੁਸ਼ੀਆਂ ਤੇ ਚਾਵਾਂ ਦੇ ਨਾਲ ਉਹਦਾ ਵਿਆਹ ਕੀਤਾ, ਵਿਆਹ ਕਰਨ ਤੋਂ ਸਿਰਫ 6 ਮਹੀਨੇ ਤੱਕ ਉਹ ਜਿਹੜਾ ਵਿਆਹ ਚੱਲਦਾ, ਉਹ ਤੋਂ ਬਾਅਦ ਉਹਦਾ ਤਲਾਕ ਦਾ ਕੇਸ ਚੱਲਦਾ, ਤਲਾਕ ਹੋ ਜਾਂਦਾ ਤੇ ਹੁਣ ਇਹਦਾ ਵਿਆਹ ਦੁਬਾਰਾ, ਉਹ ਦੁਬਾਰਾ ਲੜਕੇ ਦੀ ਭਾਲ ਕਰਨੀ ਸ਼ੁਰੂ ਕਰ ਦਿੰਦੇ ਨੇ। ਪਰ ਜਿਹੜੀ ਪੂਜਾ ਹੁੰਦੀ ਹੈ ਉਹ ਵਿਆਹ ਵਾਸਤੇ ਨਹੀਂ ਮੰਨਦੀ। ਉਹ ਸੋਚਦੀ ਹੈ ਵੀ ਮੈਂ ਵਿਆਹ ਪਹਿਲਾਂ ਮੇਰਾ ਹੋਇਆ, 6 ਮਹੀਨੇ ਵਿਆਹ ਚੱਲਿਆ, ਮੈਂ ਉਹਦੇ ਨਾਲ ਨਹੀਂ ਨਿਭਾ ਸਕੀ, ਹੁਣ ਜਿਹੜਾ ਦੂਜਾ ਬੰਦਾ ਹੋਏਗਾ ਉਹਦੇ ਨਾਲ ਮੈਂ ਨਿਭਾ ਸਕਾਂਗੀ ਕਿ ਨਹੀਂ, ਕਿਵੇਂ ਦਾ ਬੰਦਾ ਹੋਏਗਾ, ਕਿਵੇਂ ਦਾ ਪਰਿਵਾਰ ਹੋਏਗਾ, ਤਾਂ ਘਰਦਿਆਂ ਨੂੰ ਟਾਲਦੀ ਰਹਿੰਦੀ। ਉਹ ਤੋਂ ਬਾਅਦ ਜਿਹੜੀ ਪੂਜਾ ਹੁੰਦੀ ਹੈ ਉਹ ਪੜ੍ਹਾਈ ਵੱਲ ਧਿਆਨ ਦਿੰਦੀ ਹੈ ਵੀ ਚਲੋ ਆਪਣਾ ਕੈਰੀਅਰ ਆਪਾਂ ਅੱਗੇ ਬਣਾਈਏ। ਉਹ ਫਿਰ BA, B.Ed, M.Ed ਕਰਦੀ ਹੈ। ਤੇ ਜਿਹੜਾ ਵਿਨੇ ਜੈਸਵਾਲ ਹੁੰਦਾ ਉਹ ਵੀ ਆਪਣੇ ਵਿਆਹ ਨਹੀਂ ਕਰਾਉਂਦਾ ਕਿਤੇ, ਉਹ ਆਪਣੀ ਨੌਕਰੀ ਦੇ ਵਿੱਚ ਬਿਜ਼ੀ ਹੁੰਦਾ। ਪਰ ਇਹਨਾਂ ਦੀ ਦੋਨਾਂ ਦੀ ਕਦੇ-ਕਦੇ ਗੱਲਬਾਤ ਜ਼ਰੂਰ ਫੋਨ ਤੇ ਹੁੰਦੀ ਰਹਿੰਦੀ ਹੈ। ਹੁਣ ਜਿਹੜਾ ਟਾਈਮ ਹੈ ਉਹ ਅੱਗੇ ਲੰਘਣ ਲੱਗ ਜਾਂਦਾ। ਇਹਨਾਂ ਦੇ ਨਾ ਤਾਂ ਵਿਨੇ ਹੀ ਵਿਆਹ ਕਰਾਉਂਦਾ, ਵਿਨੇ ਦੇ ਘਰ ਦੇ ਵੀ ਸੋਚਦੇ ਨੇ ਵੀ ਹੁਣ ਇਹਦਾ ਕਿਤੇ ਵਿਆਹ ਕੀਤਾ ਜਾਏ, ਪਰ ਜਿਹੜਾ ਵਿਨੇ ਹੁੰਦਾ ਉਹ ਵੀ ਘਰਦਿਆਂ ਨੂੰ ਟਾਲਦਾ ਰਹਿੰਦਾ, ਉਹ ਵੀ ਕਿਤੇ ਵਿਆਹ ਨਹੀਂ ਕਰਾਉਂਦਾ। ਅੱਗੇ ਚੱਲਦੇ ਚੱਲਦੇ ਜਿਹੜਾ ਸਮਾਂ 2023 ਆ ਜਾਂਦਾ। 2023 ਦੇ ਵਿੱਚ ਜਿਹੜੀ ਪੂਜਾ ਹੁੰਦੀ ਹੈ ਉਹ ਰੂਟੀਨ ਦੇ ਵਾਂਗੂ ਹੁਣ ਜਿਹੜੀ ਵਿਨੇ ਨੂੰ ਫੋਨ ਕਰਦੀ, ਉਹਦਾ ਹਾਲ ਚਾਲ ਪੁੱਛਦੀ ਹੈ। ਪਰ 21 ਅਗਸਤ ਨੂੰ ਜਦੋਂ ਫੋਨ ਕਰਦੀ ਹੈ ਤਾਂ ਫੋਨ ਨਹੀਂ ਚੱਕਿਆ ਜਾਂਦਾ, ਵਿਨੇ ਜੈਸਵਾਲ ਫੋਨ ਨਹੀਂ ਚੱਕਦਾ। ਫਿਰ ਉਹ ਦੁਬਾਰਾ ਕਰਦੀ ਹੈ, ਦੁਬਾਰਾ ਨਹੀਂ ਚੱਕਿਆ ਜਾਂਦਾ। 22 ਤਰੀਕ ਨੂੰ ਕੀਤਾ ਜਾਂਦਾ ਫੋਨ, ਜਦੋਂ ਨਹੀਂ ਚੱਕਿਆ ਜਾਂਦਾ ਤਾਂ ਉਹਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ ਵੀ ਜੀ ਵਿਨੇ ਮੇਰਾ ਫੋਨ ਕਿਉਂ ਨਹੀਂ ਚੱਕ ਰਿਹਾ। ਉਹਦੇ ਦਿਮਾਗ ਦੇ ਵਿੱਚ ਕਈ ਤਰ੍ਹਾਂ ਦੇ ਖਿਆਲ ਆਉਂਦੇ ਨੇ। ਹਾਲਾਂਕਿ ਖਿਆਲ ਉਹਦੇ ਦਿਮਾਗ ਦੇ ਵਿੱਚ ਇਹ ਵੀ ਆਉਂਦਾ ਵੀ ਹੋ ਸਕਦਾ ਮੇਰੇ ਤੋਂ ਅੱਕ ਗਿਆ ਹੋਵੇ ਜਾਂ ਮੈਨੂੰ ਬਿਲਕੁਲ ਭੁਲਾ ਚੁੱਕਿਆ ਹੋਵੇ ਜਾਂ ਉਹਦੀ ਜ਼ਿੰਦਗੀ 'ਚ ਕੋਈ ਹੋਰ ਆ ਗਿਆ ਹੋਵੇ। ਤੇ ਜਿਹੜੀ ਪੂਜਾ ਹੁੰਦੀ ਹੈ ਉਹਨੂੰ ਬੇਚੈਨੀ ਹੋਣ ਲੱਗ ਜਾਂਦੀ ਹੈ। ਹਾਲਾਂਕਿ ਜਿਹਦੇ ਨਾਲ ਇੰਨੀ ਲੰਬੀ ਡਿਵੋਰਸ ਦੀ ਜਿਹੜੀ ਹੈ ਲੜਾਈ ਲੜੀ ਤੇ ਉਹਦੇ ਨਾਲ 5 ਸਾਲ ਹੋ ਗਏ ਤਲਾਕ ਹੋਏ ਨੂੰ ਵੀ, ਪਰ ਫਿਰ ਵੀ ਉਹਨੂੰ ਬੇਚੈਨੀ ਹੋਣ ਲੱਗ ਜਾਂਦੀ ਹੈ। ਫਿਰ ਪੂਜਾ ਕੀ ਕਰਦੀ ਹੈ, ਆਪਣੇ ਸਹੁਰੇ ਪਰਿਵਾਰ ਨੂੰ ਫੋਨ ਲਾਉਂਦੀ ਹੈ, ਆਪਣੀ ਸੱਸ ਨਾਲ ਗੱਲ ਕਰਦੀ ਹੈ ਤੇ ਉਹਨੂੰ ਕਹਿੰਦੀ ਹੈ ਵੀ ਮੰਮੀ ਮੈਂ ਪੂਜਾ ਬੋਲ ਰਹੀ ਹਾਂ ਤੇ ਮੈਂ ਵਿਨੇ ਨੂੰ ਫੋਨ ਲਾ ਰਹੀ ਹਾਂ ਵਾਰ-ਵਾਰ, ਵਿਨੇ ਫੋਨ ਨਹੀਂ ਚੱਕ ਰਿਹਾ। ਤੇ ਉਹ ਜਿਹੜੀ ਉਹਦੀ ਸੱਸ ਹੁੰਦੀ ਹੈ ਦੱਸਦੀ ਹੈ ਵੀ ਜਿਹੜਾ ਵਿਨੇ ਹੈ ਉਹਨੂੰ ਦਿਲ ਦਾ ਦੌਰਾ ਪਿਆ ਤੇ ਉਹ ਹਸਪੀਟਲ ਦੇ ਵਿੱਚ ICU ਦੇ ਵਿੱਚ ਹੈ ਤੇ ਡਾਕਟਰਾਂ ਨੇ ਕਿਹਾ ਵੀ ਉਹਦੀ ਬਾਈਪਾਸ ਸਰਜਰੀ ਹੋਏਗੀ।
ਹੁਣ ਇਹ ਗੱਲ ਸੁਣ ਕੇ ਜਿਹੜੀ ਪੂਜਾ ਹੁੰਦੀ ਹੈ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ, ਉਹਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ। ਤਾਂ ਫਿਰ ਇੱਕ ਫੈਸਲਾ ਲੈਂਦੀ ਹੈ, ਉਹ ਆਪਣੇ ਮਾਂ-ਬਾਪ ਨੂੰ ਕਹਿੰਦੀ ਹੈ ਵੀ ਜਿਹੜਾ ਵਿਨੇ ਹੈ ਉਹ ਹਸਪੀਟਲ ਦੇ ਵਿੱਚ ਹੈ ਤੇ ਮੈਂ ਉਹਨੂੰ ਮਿਲਣ ਜਾਣਾ ਚਾਹੁੰਦੀ ਹਾਂ, ਮੈਂ ਉਹਨੂੰ ਇੱਕ ਵਾਰੀ ਦੇਖਣਾ ਚਾਹੁੰਦੀ ਹਾਂ। ਉਹਦੇ ਮਾਂ-ਬਾਪ ਕਹਿੰਦੇ ਵੀ ਤੇਰਾ ਦਿਮਾਗ ਖਰਾਬ ਹੈ, ਹੁਣ ਉਹ ਤੇਰਾ ਪਤੀ ਨਹੀਂ, ਤੇਰਾ ਐਕਸ ਹਸਬੈਂਡ ਹੈ, ਉਹਦੇ ਨਾਲ ਤੇਰਾ ਤਲਾਕ ਹੋ ਚੁੱਕਿਆ, ਤੂੰ ਹੁਣ ਉੱਥੇ ਕੀ ਕਰੇਂਗੀ, ਪਰਿਵਾਰ ਕੀ ਕਹੇਗਾ, ਉਹਦੀ ਜ਼ਿੰਦਗੀ 'ਚ ਹੋ ਸਕਦਾ ਕੋਈ ਹੋਰ ਹੋਵੇ ਜਾਂ ਕਿਸੇ ਹੋਰ ਨਾਲ ਵਿਆਹ ਕਰਾਉਣਾ ਚਾਹੁੰਦਾ ਹੋਵੇ, ਵੀ ਤੂੰ ਉੱਥੇ ਨਹੀਂ ਜਾ ਸਕਦੀ। ਪਰ ਉਹ ਬਹਿਸ ਕਰਦੀ ਹੈ ਘਰਦਿਆਂ ਨਾਲ ਵੀ ਮੈਂ ਇੱਕ ਵਾਰੀ ਜ਼ਰੂਰ ਜਾਣਾ, ਮੈਂ ਉਹਨੂੰ ਦੇਖਣਾ ਚਾਹੁੰਦੀ ਹਾਂ। ਘਰ ਦੇ ਉਹਦੀ ਜਿੱਦ ਦੇ ਅੱਗੇ ਹਾਰ ਜਾਂਦੇ ਨੇ, ਉਹ ਕਹਿੰਦੇ ਠੀਕ ਹੈ ਵੀ ਜੇ ਤੂੰ ਜਾਣਾ ਤੇ ਅਸੀਂ ਵੀ ਤੇਰੇ ਨਾਲ ਜਾਵਾਂਗੇ। ਉਹ ਫਿਰ ਕਹਿੰਦੀ ਹੈ ਵੀ ਮੈਂ ਉੱਥੇ ਇਕੱਲੀ ਜਾਣਾ ਚਾਹੁੰਦੀ, ਤੁਸੀਂ ਨਹੀਂ ਨਾਲ ਜਾਣਾ, ਮੈਂ ਇਕੱਲੀ ਜਾਣਾ ਚਾਹੁੰਦੀ। ਹਾਲਾਂਕਿ ਪੜ੍ਹੀ ਲਿਖੀ ਲੜਕੀ ਸੀ, ਘਰ ਦੇ ਨੂੰ ਪਤਾ ਸੀ ਵੀ ਸਮਝਦਾਰ ਲੜਕੀ ਹੈ ਸਾਡੀ, ਪੜ੍ਹੀ ਲਿਖੀ, ਉਹ ਮੰਨ ਜਾਂਦੇ ਨੇ। ਤਾਂ ਫਿਰ 23 ਅਗਸਤ ਨੂੰ ਜਿਹੜੀ ਪੂਜਾ ਹੁੰਦੀ ਹੈ ਉਹ ਗਾਜ਼ੀਆਬਾਦ ਹਸਪੀਟਲ ਦੇ ਵਿੱਚ ਪਹੁੰਚਦੀ ਹੈ। ਉੱਥੇ ਵਿਨੇ ਦੇ ਘਰ ਦੇ ਸਾਰੇ ਹੁੰਦੇ ਨੇ, ਰਿਸ਼ਤੇਦਾਰ ਹੁੰਦੇ ਨੇ, ਉਹ ਦੇਖ ਕੇ ਹੈਰਾਨ ਰਹਿ ਜਾਂਦੇ ਨੇ ਪੂਜਾ ਨੂੰ ਦੇਖ ਕੇ। ਜਦੋਂ ਪੂਜਾ ਉੱਥੇ ਪਹੁੰਚਦੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਖੁਸ਼ੀ ਵੀ ਹੁੰਦੀ ਹੈ। ਹੁਣ ਜਦੋਂ ਪੂਜਾ ਉੱਥੇ ਪਹੁੰਚਦੀ ਹੈ, ICU ਦੇ ਵਿੱਚ ਬਾਹਰੋਂ ਸ਼ੀਸ਼ੇ ਦੇ ਵਿੱਚੋਂ ਦੇਖਦੀ ਹੈ ਵਿਨੇ ਨੂੰ, ਉਹਨੂੰ ਬਹੁਤ ਬੁਰਾ ਲੱਗਦਾ। ਤੇ ਫਿਰ ਵਿਨੇ ਦੇ ਘਰ ਦੇ ਵਿਨੇ ਨੂੰ ਦੱਸਦੇ ਨੇ ਵੀ ਪੂਜਾ ਵੀ ਆਈ ਹੈ। ਉਹਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਪੂਜਾ ਉੱਥੇ ਜਾਂਦੀ ਹੈ। ਤੇ ਫਿਰ ਉਹਦੀ ਬਾਈਪਾਸ ਸਰਜਰੀ ਹੋਣੀ ਹੁੰਦੀ ਹੈ ਤੇ ਜਿਹੜੀ ਪੂਜਾ ਹੁੰਦੀ ਹੈ ਉਹਦੀ ਪੂਰੀ ਦੇਖਭਾਲ ਕਰਦੀ ਹੈ, ਪੂਰੀ ਸੇਵਾ ਕਰਦੀ ਹੈ ਵਿਨੇ ਦੀ। ਫਿਰ ਬਾਈਪਾਸ ਸਰਜਰੀ ਹੁੰਦੀ ਹੈ, ਅਰਦਾਸਾਂ ਕਰਦੀ ਹੈ, ਪ੍ਰਾਰਥਨਾ ਕਰਦੀ ਹੈ। ਬਾਈਪਾਸ ਸਰਜਰੀ ਤੋਂ ਬਾਅਦ ਹੁਣ ਜਦੋਂ ਰਿਕਵਰੀ ਹੋਣੀ ਹੁੰਦੀ ਹੈ ਵਿਨੇ ਦੀ, ਤੇ ਜਿਹੜੀ ਪੂਜਾ ਚੌਧਰੀ ਹੁੰਦੀ ਹੈ ਉਹ ਉਹਦੀ ਪੂਰੀ ਦੇਖਭਾਲ ਕਰਦੀ ਹੈ, ਉਹਦਾ ਇੱਕ ਇੱਕ ਚੀਜ਼ ਦਾ ਧਿਆਨ ਰੱਖਦੀ ਹੈ, ਦਵਾਈ ਦਾਰੂ ਸਾਰਾ ਜਿਹੜਾ ਖਿਆਲ ਹੈ ਉਹ ਪੂਜਾ ਰੱਖਦੀ ਹੈ। ਵਿਨੇ ਖੁਸ਼ ਵੀ ਹੁੰਦਾ ਤੇ ਹੈਰਾਨ ਵੀ ਹੁੰਦਾ, ਪਰਿਵਾਰ ਵੀ ਹੈਰਾਨ ਹੁੰਦਾ, ਸਾਰੇ ਰਿਸ਼ਤੇਦਾਰ ਹੈਰਾਨ ਹੁੰਦੇ ਨੇ ਵੀ ਜਿਹਨੂੰ ਤਲਾਕ ਦੇ ਚੁੱਕੇ ਆ ਉਹ ਪਤਨੀ ਇੰਨੀ ਸੇਵਾ ਕਰਦੀ ਹੈ, ਜਿੰਨੀ ਕਿ ਇੱਕ ਪਤਨੀ ਨੂੰ ਕਰਨੀ ਚਾਹੀਦੀ ਹੈ, ਉਹ ਤੋਂ ਵੱਧ ਕੇ ਪੂਜਾ ਕਰਦੀ ਹੈ ਉਹਦੀ ਸੇਵਾ। ਹੁਣ ਹੌਲੀ ਹੌਲੀ ਜਿਹੜਾ ਵਿਨੇ ਠੀਕ ਹੁੰਦਾ ਤੇ ਖੁਸ਼ ਵੀ ਬਹੁਤ ਹੁੰਦਾ। ਹੁਣ ਇੱਕ ਦੂਜੇ ਨਾਲ ਇਹਨਾਂ ਦੀਆਂ ਗੱਲਬਾਤ ਹੁੰਦੀ ਹੈ, ਕੁਝ ਦਿਨ ਬੀਤਦੇ ਨੇ, ਜਿਹੜਾ ਵਿਨੇ ਉਹ ਠੀਕ ਹੁੰਦਾ। ਠੀਕ ਹੋਣ ਤੋਂ ਬਾਅਦ ਵਿਨੇ ਘਰ ਪਹੁੰਚਦਾ, ਫਿਰ ਇਹਨਾਂ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਇੱਕ ਦਿਨ ਇਹਨਾਂ ਦੀ ਗੱਲਬਾਤ ਹੁੰਦੀ ਹੈ ਵੀ ਆਪਾਂ ਤਲਾਕ ਕਿਉਂ ਲਿਆ? ਤੇ ਜਿਹੜੀ ਪੂਜਾ ਹੁੰਦੀ ਹੈ ਕਹਿੰਦੀ ਵੀ ਸ਼ਾਇਦ ਮੈਨੂੰ ਕਿਸੇ ਨੇ ਸਮਝਾਇਆ ਹੀ ਨਹੀਂ, ਮੈਨੂੰ ਆਪਾਂ ਨੂੰ ਇਹ ਰਿਸ਼ਤੇ ਨੂੰ ਟਾਈਮ ਦੇਣਾ ਚਾਹੀਦਾ ਸੀ, ਮੈਂ ਸਮਝੀ ਨਹੀਂ ਕਿਸੇ ਦੀ ਗੱਲ, ਕਿਉਂਕਿ ਜਿਹੜੇ ਸੁਭਾਅ ਦੇ ਵਿੱਚ ਅੰਤਰ ਨੇ, ਸੋਚ ਦੇ ਵਿੱਚ ਅੰਤਰ ਨੇ, ਇਹ ਤਾਂ ਜਿਹੜੇ ਪਤੀ ਪਤਨੀ 'ਚ ਤਾਂ ਸੁਭਾਵਿਕ ਹੈ, ਜਿਹੜੇ ਮਾਂ-ਬਾਪ ਹੁੰਦੇ ਨੇ ਤੇ ਬੱਚਿਆਂ ਦੀ ਸੋਚ ਦੇ ਵਿੱਚ ਵੀ ਅੰਤਰ ਹੁੰਦਾ। ਬੱਚੇ ਉਹਨਾਂ ਨੂੰ ਟੋਕਦੇ ਵੀ ਨੇ, ਮਾਂ-ਬਾਪ ਵੀ ਬੱਚਿਆਂ ਨੂੰ ਟੋਕਦੇ ਨੇ, ਪਰ ਉਹ ਇੱਕ ਦੂਜੇ ਨੂੰ ਛੱਡਦੇ ਨਹੀਂ।
ਭਰਾ ਭੈਣ ਦੀ ਸੋਚ ਦੇ ਵਿੱਚ ਫਰਕ ਹੁੰਦਾ, ਪਰ ਉਹ ਰਿਸ਼ਤੇ ਇੱਕ ਦੂਜੇ ਨੂੰ ਛੱਡਦੇ ਨਹੀਂ। ਫਿਰ ਪਤੀ ਪਤਨੀ ਕਿਉਂ? ਆਪਾਂ ਇਹ ਰਿਸ਼ਤੇ ਨੂੰ ਟਾਈਮ ਨਹੀਂ ਦਿੱਤਾ। ਤਾਂ ਵਿਨੇ ਵੀ ਕਹਿੰਦਾ ਵੀ ਸ਼ਾਇਦ ਮੈਨੂੰ ਵੀ ਕਿਸੇ ਨੇ ਸਮਝਾਇਆ ਨਹੀਂ ਤੇ ਜਾਂ ਮੈਂ ਸਮਝਿਆ ਨਹੀਂ। ਜੇ ਆਪਾਂ ਇਹ ਰਿਸ਼ਤੇ ਨੂੰ ਟਾਈਮ ਦਿੱਤਾ ਹੁੰਦਾ ਤਾਂ ਆਪਾਂ ਅੱਜ ਅੱਡ ਨਾ ਹੁੰਦੇ। ਪੂਜਾ ਦਾ ਕਹਿਣਾ ਸੀ ਵੀ ਜਦੋਂ ਇਹ ਕੇਸ ਚੱਲਦਾ ਸੀ, ਜਦੋਂ ਤਕਰੀਬਨ ਤਕਰੀਬਨ ਫਾਈਨਲ ਹੋ ਚੁੱਕਿਆ ਸੀ, ਉਦਣ ਜਦੋਂ ਲਾਸਟ ਡੇਟ ਸੀ, ਕਹਿੰਦੀ ਵੀ ਮੈਂ ਇਹੀ ਸੋਚਦੀ ਆਈ ਵੀ ਅੱਜ ਕੁਛ ਐਸਾ ਹੋ ਜੇ, ਸਮੇਂ ਇੱਥੇ ਰੁਕ ਜੇ ਜਾਂ ਜੱਜ ਛੁੱਟੀ ਤੇ ਚਲਾ ਜਾਏ, ਸਾਡਾ ਤਲਾਕ ਨਾ ਹੋਵੇ। ਪਰ ਮੈਂ ਕਹਿ ਨਹੀਂ ਸਕੀ ਤੇ ਐਸਾ ਕੁਛ ਹੋਇਆ ਵੀ ਨਹੀਂ। ਉਦਣ ਨਾ ਤਾਂ ਸਮੇਂ ਰੁਕਿਆ ਤੇ ਨਾ ਹੀ ਜੱਜ ਸਾਹਿਬ ਛੁੱਟੀ ਤੇ ਗਏ। ਕਹਿੰਦੀ ਫਿਰ ਮੈਂ ਸੋਚਿਆ ਵੀ ਘੱਟੋ ਘੱਟ ਮੈਂ ਜਿਹੜੇ ਸਾਈਨ ਉਹ ਪਹਿਲਾਂ ਨਹੀਂ ਕਰਾਂਗੀ, ਜੇ ਵਿਨੇ ਨੇ ਸਾਈਨ ਕੀਤੇ ਮੈਂ ਫਿਰ ਸਾਈਨ ਕਰਾਂਗੀ। ਪਰ ਇਹਨਾਂ ਦੇ ਸਾਈਨ ਬਹੁਤ ਦੇਰ ਪਹਿਲਾਂ ਹੋ ਚੁੱਕੇ ਸੀ, ਕਿਉਂਕਿ ਕੇਸ ਚੱਲਦੇ ਨੂੰ ਬਹੁਤ ਸਮਾਂ ਹੋ ਗਿਆ ਸੀ। ਕਾਗਜ਼ਾਂ ਤੇ ਇਹਨਾਂ ਦਾ ਫਿਰ ਤਲਾਕ ਹੋ ਜਾਂਦਾ, ਪਰ ਦਿਲੋਂ ਇਹਨਾਂ ਦਾ ਤਲਾਕ ਨਹੀਂ ਹੁੰਦਾ। ਫਿਰ ਇਹ ਕਹਿੰਦੇ ਨੇ ਵੀ ਆਪਾਂ ਰਿਸ਼ਤੇ ਨੂੰ ਇੱਕ ਦੁਬਾਰਾ ਮੌਕਾ ਨਹੀਂ ਦੇ ਸਕਦੇ, ਦੋਨਾਂ ਦੇ ਮੂੰਹ ਇਕੱਠਾ ਹੀ ਨਿਕਲਦਾ। ਤਾਂ ਫਿਰ ਇਹ ਸੋਚਦੇ ਨੇ ਵੀ ਅਸੀਂ ਹੁਣ ਦੁਬਾਰਾ ਫਿਰ ਜਿਹੜਾ ਇੱਕ ਰਿਸ਼ਤੇ ਨੂੰ ਦੁਬਾਰਾ ਮੌਕਾ ਦੇਵਾਂਗੇ। ਹੁਣ ਜਿਹੜੇ ਰਿਸ਼ਤੇ ਨੂੰ 11 ਸਾਲ ਹੋ ਗਏ ਸੀ ਟੁੱਟੇ ਨੂੰ, 2012 ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ, 6 ਮਹੀਨੇ ਬਾਅਦ ਇਹਨਾਂ ਦਾ ਜਿਹੜਾ ਮਨ ਮੁਟਾਵ ਹੋ ਜਾਂਦਾ, ਕੇਸ ਚੱਲ ਪੈਂਦਾ ਕੋਰਟ ਦੇ ਵਿੱਚ, 2018 ਦੇ ਵਿੱਚ ਇਹਨਾਂ ਦਾ ਤਲਾਕ ਹੋ ਜਾਂਦਾ। ਤੇ ਫਿਰ 2023 ਦੇ ਵਿੱਚ ਇੱਕ ਫਿਰ ਅਜਿਹੀ ਘਟਨਾ ਵਾਪਰਦੀ ਹੈ ਜਿਹਨੂੰ ਸੁਣ ਕੇ ਯੂਪੀ ਤੇ ਬਿਹਾਰ ਦੇ ਲੋਕ ਤੇ ਜਿੱਥੇ-ਜਿੱਥੇ ਖਬਰ ਜਾਂਦੀ ਹੈ, ਉਹ ਉਹਨਾਂ ਦੇ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ, ਅੱਖਾਂ ਦੇ ਵਿੱਚ ਜਿਹੜੇ ਅੱਥਰੂ ਹੁੰਦੇ ਨੇ। 23 ਨਵੰਬਰ 2023 ਨੂੰ ਇਹ ਫਿਰ ਦੁਬਾਰਾ ਵਿਆਹ ਕਰਾਉਂਦੇ ਆਪਣੇ ਘਰਦਿਆਂ ਦੀ ਮੌਜੂਦਗੀ ਦੇ ਵਿੱਚ। ਤੇ ਉਸ ਤੋਂ ਬਾਅਦ ਇਹ ਜਿਹੜਾ ਰਾਜੀ ਖੁਸ਼ੀ ਜੀ ਆਪਣੇ ਘਰ ਜਾਂਦੇ ਨੇ। ਅੱਜ ਇਹ ਬਹੁਤ ਵਧੀਆ ਜ਼ਿੰਦਗੀ ਜਿਹੜੀ ਹੈ ਬਿਤਾ ਰਹੇ ਨੇ। ਅੱਜ ਇਹ ਜਿਹੜਾ ਪਰਿਵਾਰ ਹੈ, ਦੋਨੋਂ ਜੀ ਬਹੁਤ ਖੁਸ਼ੀ-ਖੁਸ਼ੀ ਆਪਣਾ ਜਿਹੜਾ ਜੀਵਨ ਬਿਤਾ ਰਹੇ ਨੇ। ਇਹ ਕਹਾਣੀ ਪੜ੍ਹ ਕੇ ਬਹੁਤ ਵਧੀਆ ਲੱਗਿਆ ਵੀ ਇੱਕ ਪਰਿਵਾਰ ਜਿਹੜਾ ਟੁੱਟ ਚੁੱਕਿਆ ਸੀ, 10-11 ਸਾਲ ਬਾਅਦ ਉਹ ਫਿਰ ਇਕੱਠਾ ਹੁੰਦਾ ਤੇ ਫਿਰ ਦੁਬਾਰਾ ਉਹ ਆਪਣੀ ਜ਼ਿੰਦਗੀ ਇੱਕ ਨਵੇਂ ਸਿਰੇ ਤੋਂ ਸ਼ੁਰੂ ਕਰਦਾ। ਇਹ ਸਟੋਰੀ ਸੁਣਾਉਣ ਦਾ ਮਕਸਦ ਇੱਕ ਤਾਂ ਇਹ ਸੀ ਵੀ ਬਹੁਤ ਮੈਨੂੰ ਵਧੀਆ ਲੱਗੀ, ਪੋਜ਼ਿਟਿਵ ਸਟੋਰੀ ਸੀ ਵੀ ਜੇ ਆਪਾਂ ਕਿਸੇ ਰਿਸ਼ਤੇ ਨੂੰ ਮੌਕਾ ਦਈਏ ਤਾਂ ਉਹ ਰਿਸ਼ਤਾ ਬਹੁਤ ਦੂਰ ਤੱਕ ਜਾ ਸਕਦਾ ਤੇ ਆਪਾਂ ਨੂੰ ਕਦੇ ਵੀ ਫਟਾਫਟ ਕਿਸੇ ਨਤੀਜੇ ਤੇ ਨਹੀਂ ਪਹੁੰਚਣਾ ਚਾਹੀਦਾ, ਹਰ ਰਿਸ਼ਤੇ ਨੂੰ ਇੱਕ ਮੌਕਾ ਦੇਣਾ ਚਾਹੀਦਾ। ਤੇ ਹਮੇਸ਼ਾ ਮੇਰਾ ਕਹਿਣਾ ਹੁੰਦਾ ਵੀ ਹਰੇਕ ਰਿਸ਼ਤੇ ਦੀ ਕਦਰ ਕਰੋ, ਮਾਂ ਬਾਪ, ਭਾਈ ਭੈਣ, ਪਤੀ ਪਤਨੀ, ਬੱਚਿਆਂ ਦਾ ਹਰੇਕ ਰਿਸ਼ਤਾ ਜ਼ਰੂਰੀ ਹੈ ਤੇ ਹਰੇਕ ਰਿਸ਼ਤੇ ਦੀ ਕਦਰ ਰੱਖੋ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।